ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਇਸ ਰਿਪੋਰਟ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਫਤਿਹਗੜ੍ਹ ਚੂੜੀਆਂ ਲੋਧੀ ਨੰਗਲ ਨਜ਼ਦੀਕ ਪੈਟਰੋਲ ਪੰਪ ਦੇ ਨਜ਼ਦੀਕ ਵਾਪਰੇ ਇੱਕ ਸੜਕ ਹਾਦਸੇ 'ਚ ਸੇਬਾਂ ਨਾਲ ਭਰਿਆ ਟਰੱਕ ਪਲਟ ਗਿਆ, ਜਿਸ ਨਾਲ ਟਰੱਕ ਦਾ ਡਰਾਈਵਰ ਜ਼ਖਮੀ ਹੋ ਗਿਆ ਅਤੇ ਸੇਬਾਂ ਦੀ ਭਾਰੀ ਬਰਬਾਦੀ ਹੋਈ ਅਤੇ ਮੌਕੇ ਘਣੀਏ ਕੇ ਬਾਂਗੜ ਦੀ ਪੁਲਿਸ ਵੀ ਪਹੁੰਚ ਗਈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਟਰੱਕ ਡਰਾਈਵਰ ਦੇ ਮਾਲਕ ਕਸ਼ਮੀਰ ਸਿੰਘ, ਉਸ ਦੀ ਪਤਨੀ ਪਰਮਜੀਤ ਕੌਰ, ਰਿਸ਼ਤੇਦਾਰ ਨਜ਼ਦੀਕ ਡੇਰੇ ਵਾਲੇ ਰਣਜੀਤ ਸਿੰਘ ਅਤੇ ਟਰੱਕ ਡਰਾਈਵਰ ਮੇਜਰ ਸਿੰਘ ਨੇ ਦੱਸਿਆ ਕਿ 5 ਦਿਨ ਪਹਿਲਾਂ ਸ਼੍ਰੀਨਗਰ ਸੁਪਰ ਤੋਂ ਸੇਬਾਂ ਦੀਆਂ ਭਰੀਆਂ ਪੇਟੀਆਂ ਨਾਲ ਭਰਿਆ ਟਰੱਕ ਲੁਧਿਆਣੇ ਜਾਣ ਲਈ ਭਰਿਆ ਸੀ ਅਤੇ ਰਸਤੇ 'ਚ ਟਰੱਕ ਦੇ ਗੇਅਰ ਬਾਕਸ 'ਚ ਖਰਾਬੀ ਆ ਗਈ, ਜਿਸ ਨੂੰ ਠੀਕ ਕਰਵਾਉਣ ਲਈ ਅਜਨਾਲਾ ਜਾ ਰਹੇ ਸੀ ਅਤੇ ਜਦ ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਲੋਧੀ ਨੰਗਲ ਪਹੁੰਚੇ ਤਾਂ ਅਚਾਨਕ ਟਰੱਕ ਦੇ ਸੰਤੁਲਨ ਵਿਗੜਨ ਕਾਰਨ ਟਰੱਕ ਸਫੈਦੇ 'ਚ ਜਾ ਟਕਰਾਇਆ ਅਤੇ ਹੇਠਾਂ ਝੋਨੇ ਦੀ ਫਸਲ 'ਚ ਜਾ ਡਿੱਗਿਆ, ਜਿਸ ਨਾਲ ਟਰੱਕ ਅਤੇ ਸੇਬਾਂ ਦੀਆਂ ਪੇਟੀਆਂ ਦਾ ਭਾਰੀ ਨੁਕਸਾਨ ਹੋਇਆ ਹੈ। ਟਰੱਕ ਡਰਾਈਵਰ ਨੂੰ ਨਜ਼ਦੀਕੀ ਦੇ ਡੇਰੇ ਵਾਲਿਆਂ ਨੇ ਮੁਸ਼ਕਲ ਨਾਲ ਬਾਹਰ ਕੱਢ ਕੇ ਫਤਿਹਗੜ੍ਹ ਚੂੜੀਆਂ ਸਰਕਾਰੀ ਹਸਪਤਾਲ ਪਹੁੰਚਾਇਆ, ਜਿਸ ਨੂੰ ਮਲਮ ਪੱਟੀ ਕਰਕੇ ਛੁੱਟੀ ਤੇ ਦੇ ਦਿੱਤੀ ਗਈ। ਇਸ ਮੌਕੇ ਥਾਣਾ ਘਣੀਏ ਕੇ ਸਾਗਰ ਤੋਂ ASI Sukhwinder Singh ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ। ਘਣੀਏ ਕੇ ਬਾਂਗੜ ਦੇ ਜਿਹੜੇ ਨੇ ਪੁਲਿਸ ਅਧਿਕਾਰੀ, ਉਹ ਇਸ ਦੀ ਜਾਂਚ ਕਰ ਰਹੇ ਨੇ।
ਮੀਰ ਸਿੰਘ ਜੀ।
ਹਾਂਜੀ ਕਸ਼ਮੀਰ ਸਿੰਘ ਜੀ, ਤੁਹਾਡੀ ਗੱਡੀ ਦਾ ਇੱਥੇ ਐਕਸੀਡੈਂਟ ਹੋਇਆ, ਕਾਫੀ ਜਿਹੜਾ ਵਾ ਨੁਕਸਾਨ ਹੋ ਗਿਆ, ਗੱਡੀ ਦਾ ਵੀ ਨੁਕਸਾਨ ਹੋਇਆ, ਜਿਹੜਾ ਲੋਡ ਸੇ ਸੀਗਾ ਕਿ ਉਹਦਾ ਵੀ ਕਾਫੀ ਨੁਕਸਾਨ ਹੋਇਆ। ਇਹ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ, ਪਤਾ ਲੱਗਾ?
ਪਤਾ ਨਹੀਂ ਲੱਗਾ, ਅਸੀਂ ਤੇ ਪਿੰਡੋਂ ਫੋਨ ਜਦ ਫੇਰ ਹੀ ਆਏ ਆ।
ਇਹ ਕਿਹੜੇ ਪਿੰਡ ਦੀ ਗੱਡੀ ਹੈ?
ਇਹ ਬਲੜਵਾਲ ਤੋਂ।
ਇਹ ਬਟਾਲਾ ਦੀ ਸੀ?
ਨਹੀਂ, ਬਲੜਵਾਲ ਪੈਂਦਾ ਇਹ ਨਾਲੇ ਅੱਗੇ।
ਇਹ ਹੁਣ ਗੱਡੀ ਬੱਲੜਵਾਲ ਚੱਲੀ ਸੀ ਕਿ ਲੁਧਿਆਣੇ ਚੱਲੀ?
ਨਹੀਂ, ਇਹਨੇ ਲੁਧਿਆਣੇ ਜਾਣਾ, ਗੱਡੀ ਦਾ ਕੰਮ ਕਰਾ ਕੇ ਸੀ ਥੋੜਾ ਜਿਹਾ।
ਇੱਧਰ ਕਿਸ ਤਰ੍ਹਾਂ ਗੱਡੀ ਆ ਗਈ?
ਇਹ ਤੇ ਗੇਰ ਦਾ ਕੰਮ ਕਰਾਇਆ ਸੀ ਨਾ, ਗੇਰ ਮਿਸਤਰੀ ਕੋਲ, ਕਹਿੰਦੇ ਮੈਂ ਉਹਨੂੰ ਦਿਖਾਉਣਾ, ਹੋਰ ਕਿਸੇ ਨੂੰ ਦਿਖਾਉਣ ਦਾ ਫਾਇਦਾ ਕੋਈ ਨਹੀਂ।
ਅੱਛਾ, ਪਤਾ ਲੱਗਾ ਕਿਸ ਤਰ੍ਹਾਂ ਇਹ ਹੋਇਆ ਵਾ?
ਇਹ ਨਹੀਂ ਪਤਾ ਲੱਗਾ ਸਾਨੂੰ, ਫੋਨ ਗਿਆ ਤੇ ਫੇਰ ਸਾਨੂੰ ਪਤਾ ਲੱਗਾ ਵੀ ਦਸੋ ਦਸ ਗਾਂਹ ਦੀ ਗਾਂਹ ਫੋਨ ਕੀਤੇ ਤੇ ਫੇਰ ਸਾਨੂੰ ਪਤਾ ਲੱਗਾ।
ਫੋਨ ਗਏ
ਡਰਾਈਵਰ ਕਿੱਥੋਂ ਦਾ?
ਡਰਾਈਵਰ ਨੂੰ ਲੜਕਾ ਮੇਰਾ ਹੈ।
ਲੜਕਾ ਤੁਹਾਡਾ?
ਹਾਂਜੀ।
ਲੱਗੀਆਂ ਸੱਟਾਂ ਉਹਦੇ?
ਸੱਟਾਂ ਲੱਗੀਆਂ, ਗਿਆ ਹੁਣ ਲੱਗ ਗਿਆ ਪਤਾ।
ਹਾਂ, ਲੱਗ ਗਿਆ ਦਵਾ।
ਤੇ ਇਹ ਲੁਧਿਆਣੇ ਕਿਹੜੀ ਕੰਪਨੀ ਦਾ ਸੀ ਆ?
ਇਹ ਪਤਾ ਨਹੀਂ ਹੁਣ ਮੁੰਡੇ ਨੂੰ ਪਤਾ ਕਿਹੜੀ ਕੰਪਨੀ ਦਾ ਹੈ।
ਮੁੰਡੇ ਨੂੰ ਪਤਾ ਨਹੀਂ।
ਲੱਗੀ ਆ ਹੁਣ ਕੰਪਨੀ?
ਲੱਗ ਜੂ ਪਤਾ ਹੁਣ ਆਉਂਦੀ ਕਿ ਨਹੀਂ ਆਉਂਦੀ।
ਘੰਟਾ ਹੋਈ ਸਾਨੂੰ ਜਦੋਂ ਨੇ ਫੋਨ ਕੀਤਾ ਮੈਂ ਆਉਣ ਚੱਲਿਆ ਵਾਂ ਤੇ ਮੈਂ ਸਾਡੇ ਘਰ ਲੜਕੇ ਸਾਡੇ ਨੇ ਕੀਤਾ।
ਕਿੰਨੇ ਫੋਨ ਕੀਤਾ? ਲੜਕੇ ਨੇ? ਕੀ ਨਾਮ ਉਹਦਾ?
ਹਾਂਜੀ, ਮੇਜਰ।
ਮੇਜਰ ਸਿੰਘ।
ਅੱਛਾ।
ਉਹਨੇ ਫੋਨ ਕੀਤਾ ਮੈਂ ਆ ਚੱਲਿਆ ਵਾਂ ਤੇ ਮੈਂ ਤੜਕੇ ਜਾਣਾ 4 ਵਜੇ।
ਇਹ ਤੂੰ ਗੱਡੀ ਦਾ ਕੰਮ ਕਰਾ ਕੇ ਮੈਂ ਤੜਕੇ ਜਾਣਾ ਫਿਰ।
ਫਿਰ?
ਫਿਰ ਮੇਰਾ ਕੋਈ ਫੋਨ ਤੇ ਬੰਦ ਹੋ ਗਿਆ ਫੋਨ।
ਫੋਨ ਤਾਂ ਹੋ ਗਿਆ, ਮੁੜ ਕੇ ਆਇਆ ਫੋਨ ਨਾਲੇ ਆਣ ਕੇ।
ਜਨਾਲੇ ਅਸੀਂ ਆਣ ਕੇ ਲਾਇਆ, ਪਿੰਡ ਨੂੰ ਆਉਂਦੇ ਸਾਂ।
ਇਹ ਕਿਹੜਾ ਪਿੰਡ?
ਸਾਡੇ ਬੱਲੜ ਵਾਲੀ ਦੇ ਜਨਾਲੇ ਆਏ ਸਾਂ।
ਇਹ ਅਜਨਾਲੇ ਦੇ ਲਾਗੇ ਆ? ਕਿਹੜੇ ਰੋਡ ਤੇ?
ਹਾਂਜੀ, ਜਨਾਲੇ।
ਇਹ ਹੈਗਾ ਜੀ ਆਣ।
ਜਗਦੇ ਵਾਲੇ ਰੋਡ ਤੇ, ਹਾਂਜੀ।
ਤੇ ਜਦੋਂ ਫੋਨ ਬੰਦ ਆ ਗਿਆ ਫਿਰ ਤੁਹਾਨੂੰ ਕਿੱਥੋਂ ਪਤਾ ਲੱਗਾ?
ਹਾਂ, ਫਿਰ ਫੋਨ ਪਤਾ ਕਰ
ਦੱਸਿਆ ਗਾਂਜ ਦਾ ਫੋਨ ਡਰਾਈਵਰ ਦਾ ਮੁੰਡਾ ਸੀ।
ਡਰਾਈਵਰ ਗਾਂ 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 ਫੋਨ ਕਰ ਦਿੱਤਾ, ਫਿਰ ਸਾਨੂੰ ਪਤਾ ਲੱਗ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਹਾਂ।
ਅੱਛਾ, ਹਾਂ, ਤੇ ਬਹੁਤ ਜ਼ਿਆਦਾ ਹੋਇਆ।
ਗੱਡੀ ਆਉਂਦੀ ਸ਼੍ਰੀਨਗਰ ਤੋਂ ਤੇ ਸੁਪਰ ਤੋਂ ਭਰ ਕੇ ਆ ਰਹੀ ਹੈ, ਸਾਡੇ ਰਿਸ਼ਤੇਦਾਰਾਂ ਦੀ ਆ। ਤੇ ਅੱਜ 5 ਦਿਨ ਅੱਜ ਤੋਂ ਪਹਿਲਾਂ ਗੱਡੀ ਆ ਰਹੀ ਹੈ, ਬਿਲਕੁਲ ਠੀਕ ਠਾਕ ਪਿੱਛੇ ਆ ਰਹੀ ਹੈ। ਗੱਡੀ ਦੇ ਗੇਅਰ ਦਾ ਕੰਮ ਹੋਣ ਵਾਲਾ ਸੀ। ਮੁੰਡੇ ਡਰਾਈਵਰ ਮੇਜਰ ਨੇ ਕਿਹਾ ਵੀ ਗੱਡੀ ਦਾ ਹੀ ਨਾਲੋਂ ਕੰਮ ਕਰਵਾ ਲਈਏ, ਸਾਨੂੰ ਲਾਗੇ ਅਸੀਂ ਨਾਲਾ ਲਾਗੇ ਪੈਂਦਾ, ਆਪਾਂ ਕੰਮ ਕਰਵਾਈਦਾ ਗੱਡੀਆਂ ਦਾ ਉੱਥੇ ਹੀ। ਉੱਥੇ ਗੱਡੀ ਦਾ ਕੰਮ ਕਰਵਾ ਰਿਹਾ ਤੇ ਫਤਿਹਗੜ੍ਹ ਦੇ ਲਾਗੇ ਪਿੱਛੇ ਆਣ ਕੇ ਚਲਦੀ ਚਲਦੀ ਗੱਡੀ ਸਪੈਦੇ 'ਚ ਲੱਗੀ ਆ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਮੇਰਾ ਨਾਮ ਰਣਜੀਤ ਸਿੰਘ ਆ, ਆਪਣਾ ਲਾਗੇ ਘਰ ਆ ਜਿੱਥੇ ਗੱਡੀ ਪਲਟੀ ਆ। ਤੇ ਆਪਣਾ ਬਚਾਅ ਵੀਰ ਦਾ ਵੀ ਹਸਪਤਾਲ ਲੈ ਗਏ ਮੌਕੇ ਤੇ ਹੀ ਆ ਕੇ ਟਰੈਕਟਰ ਨਾਲ ਵੀਰ ਨੂੰ ਵਿੱਚੋਂ ਕੱਢਤਾ ਸੀ, ਮਤਲਬ ਕੋਈ ਜ਼ਿਆਦਾ ਸੱਟ ਨਹੀਂ ਹੈ।
ਤੇ ਫਸਿਆ ਸੀ ਵਿੱਚ ਵਿੱਚ ਫਸ ਗਿਆ ਸੀ?
ਤੇ ਹਾਂਜੀ, ਵਿੱਚ ਫਸ ਗਿਆ ਸੀ, ਮਤਲਬ ਉਹ ਸਟੀਅਰਿੰਗ ਦੇ ਪੈਰ ਲੱਤਾਂ ਆ ਗਈਆਂ ਸੀ ਵਿੱਚ। ਗੱਡੀ ਅੱਗੋਂ ਸਾਰੀ ਦੇਖੋ ਟੁੱਟੀ ਆ। ਤੇ ਮੌਕੇ ਤੇ ਸਾਹਿਬ ਹੋਣੀ ਆਏ ਪੁਲਿਸ ਮੁਲਾਜ਼ਮ ਆਪਣੇ, ਇਹ ਉਹਦੇ ਇੱਥੇ ਮੌਜੂਦ ਨੇ। ਮਤਲਬ ਕੋਈ ਇੱਥੋਂ ਚੀਜ਼ ਨਹੀਂ ਕਿਸੇ ਨੇ ਛੇੜੀ, ਕੋਈ ਕਿਸੇ ਤੱਕ ਨਹੀਂ ਗਿਆ।
ਹਾਂ, ਲੋਕੀ ਸਿਆਣੇ ਹੋ ਗਏ ਆ ਜੀ।
ਬਾਕੀ ਹਾਂਜੀ, ਨਹੀਂ, ਪਹਿਲਾਂ ਵਾਲੀ ਗੱਲ ਕੋਈ ਨਹੀਂ ਹੈ।
ਹਾਂ, ਅੱਛਾ, ਕਿਸੇ ਨੇ ਕੋਈ ਸਾਹਿਬ
ਹਾਂਜੀ, ਨਹੀਂ ਨਹੀਂ, ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਬਾਕੀ ਮੁਲਾਜ਼ਮ ਸਾਹਿਬ ਆਉਂਦੇ ਇੱਥੇ ਕੋਲ ਬੈਠੇ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ। ਨਹੀਂ ਨਹੀਂ, ਉਹ
ਜੀ, ਮੇਜਰ ਸਿੰਘ ਨਾਂ ਆ ਮੇਰਾ ਤੇ ਮੈਂ ਸ਼੍ਰੀਨਗਰ ਤੋਂ ਲੈ ਕੇ ਆਉਣਾ। ਪਰਸੋਂ ਰੋਜ਼ ਤੋਂ ਘੁੰਮਣ ਲਈ ਚੱਲਿਆ, ਕਾਰਵਾਈ ਤੇ ਬਹੁਤ ਆ। ਤੇ ਗੱਡੀ ਮੈਂ ਚੱਲਿਆ ਸੀ ਪਠਾਨਕੋਟ ਵੱਲ ਨੂੰ, ਉੱਥੇ ਮੇਰੀ ਗੱਡੀ ਦਾ ਗੇਅਰ ਦੋ ਜਿਹੜੇ ਗੇਅਰ ਕੰਮ ਨਹੀਂ ਕਰਦੇ ਪਏ, ਪੰਜਵਾਂ ਤੇ ਚੌਥਾ ਜਿਹੜਾ ਕੰਮ ਨਹੀਂ ਕਰਦੇ ਪਏ। ਉਧਰ ਮੈਂ ਤੀਜੇ ਚ ਆਉਂਦਾ ਪਿਆ, ਸਲੋ ਸਲੋ ਚ ਆਉਂਦਾ ਪਿਆ ਆ ਤੇ ਅਚਾਨਕ ਹੀ ਨਾ ਕੋਈ ਬ੍ਰੇਕ ਦਾ ਜਿਹੜਾ ਸਟੀਅਰਿੰਗ ਦਾ ਹੁੰਦਾ ਹੈ ਨਾ, ਉਹ ਕੰਮ ਨਹੀਂ ਕੀਤਾ ਉਹਨੇ ਤੇ ਘੁਮਾਉਂਦਾ ਘੁਮਾਉਂਦਾ ਇੱਧਰ ਦਰਖਤ 'ਚ ਆਣ ਕੇ ਲੱਗ ਗਈ ਆ ਜੀ। ਤੇ ਬਾਕੀ ਚਲੋ ਇਹਨਾਂ ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ, ਟਾਈਮ ਸਿਰ ਮੈਨੂੰ ਕੱਢ ਲਿਆ। ਜੇ ਨਾ ਕੱਢਦੇ ਤੇ ਫਿਰ ਕੋਈ ਕੁਛ ਵੀ ਹੋ ਸਕਦਾ ਸੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਇਹ ਕਿੱਥੇ ਲੈ ਕੇ ਜਾਣੇ ਸੀ ਤੁਸੀਂ?
ਇਹ ਭਾਈ ਲੁਧਿਆਣੇ ਲੈ ਕੇ ਜਾਣਾ ਹੀ ਜਾਣਾ ਤੇ ਮੈਂ ਉਧਰ ਨੂੰ ਜਾਣਾ ਸੀ, ਪਰ ਉੱਥੇ ਮਿਸਤਰੀ ਕਹਿੰਦੇ ਵੀ ਇਹ ਗੱਡੀ ਦਾ ਅਸੀਂ ਕੰਮ ਨਹੀਂ ਕਰਦੇ। ਤੇ ਫਿਰ ਮੈਂ ਆਪਣਾ ਪਿੰਡ ਹੀ ਨਾਲੇ ਮਿਸਤਰੀ ਬਾਈ ਆ, ਉਹਨੂੰ ਮੈਂ ਕੀਤਾ, ਮੈਂ ਕਿਹਾ ਭਾਈ ਏਦਾਂ ਏਦਾਂ ਤੇ ਗੇਅਰ ਨਹੀਂ ਲੱਗਦੇ ਪਏ। ਕਹਿੰਦਾ ਤੂੰ ਲੈ ਆ ਗੱਡੀ ਦਾ, ਆਪਾਂ ਵੇਖ ਲੈਨੇ ਆ ਇੱਥੇ, ਜੋ ਵੀ ਹੋਏਗਾ ਆਪਾਂ ਉਹਦਾ ਕੰਮ ਗੱਡੀ ਦਾ ਵੇਖਾਂਗੇ। ਤੇ ਉਹ ਫਿਰ ਅਸੀਂ ਲੈ ਗਏ ਨਾਲੇ, ਮੈਂ ਲੈ ਕੇ ਚੱਲਿਆ ਸੀ। ਮੈਂ ਕਿਹਾ ਚਲੋ ਇਹ ਨਾਲੇ ਕੰਮ ਕਰਾ ਕੇ ਤੇ ਮੈਂ ਫਿਰ ਰਾਤ ਨੂੰ ਲੁਧਿਆਣੇ ਨੂੰ ਲੈ ਚੱਲਾਂਗਾ ਤੇ ਜਿਨ੍ਹਾਂ ਦਾ ਮਾਲ ਆ ਉਹਨਾਂ ਦੇ ਵਪਾਰੀਆਂ ਤੱਕ ਪਹੁੰਚਾਵਾਂਗਾ।
ਇਹ ਵਪਾਰੀਆਂ ਨੂੰ ਕਰਤਾ ਸੂਚਿਤ?
ਨਹੀਂ, ਹੱਲੇ ਨਹੀਂ ਕੀਤਾ, ਹੱਲੇ ਮੈਂ ਤੇ ਆ ਵੀ ਦੂਜੇ ਤੋਂ ਉੱਠੇ ਹੀ ਆ ਮੈਂ ਤੇ।
ਤੇ ਕੋਈ ਨੀ, ਹੁਣ ਕਰਦੇ ਆ ਉਹਨਾਂ ਨੂੰ ਫੋਨ, ਗੱਡੀ ਆਂਦੀ ਪਈ ਆ, ਜਿਹੜਾ ਮਾਲ ਆ ਉਹਨਾਂ ਦਾ ਤੇ ਭੇਜਦੇ ਆ ਉਹਨਾਂ ਦਾ ਮਾਲ ਸਹੀ ਆ ਜਿਹੜਾ ਆ। ਬਾਕੀ ਤੇ ਚਲੋ ਜੋ ਮਹਾਰਾਜ ਨੇ ਕਰਨਾ ਹੈ।
ਵੇਖੋ, ਇਹ ਆ ਜੰਮੂ ਉਧਰੋਂ, ਜੰਮੂ ਤੋਂ ਕਸ਼ਮੀਰ ਤੋਂ ਸੇਲ ਲੱਭ ਲੋਡ ਕਰਕੇ ਲੈ ਨਿੱਕਾ ਟਰੱਕ ਆ ਇਹ। ਤੇ ਜਿਹਦੇ ਵਿੱਚ ਇਹਦਾ ਕਿਤੇ ਡਰਾਈਵਰ ਨੂੰ ਕਿਤੇ ਝੋਕ ਲੱਗ ਗਈ ਕਿਤੇ ਉਹਦੀ, ਮੇਰੇ ਹਿਸਾਬ ਨਾਲ ਝੋਕ ਲੱਗ ਕੇ ਸੰਤੁਲਨ ਵਿਗੜਨ ਕਰਕੇ ਦਰਖਤ ਵਿੱਚ ਵੱਜ ਗਈ ਆ, ਉਹਦੇ ਵਿੱਚ ਸੱਟ ਲੱਗ ਗਈ। ਉਹਨੂੰ ਅਸੀਂ ਕੱਢ ਕੇ ਤੇ ਸਰਕਾਰੀ ਹਸਪਤਾਲ ਫਤਿਹਗੜ੍ਹ ਚੂੜੀਆਂ ਇਲਾਜ ਲਈ ਦਾਖਲ ਕਰਵਾ ਦਿੱਤਾ ਵਾ। ਤੇ ਉਸ ਟਾਈਮ ਸਾਡੀ ਫੋਰਸ ਮੌਕੇ ਤੇ ਆ ਗਈ ਤੇ ਸੇਬ ਦੀਆਂ ਪੇਟੀਆਂ ਵਿੱਚੋਂ ਕੋਈ ਸੇਬ ਨਹੀਂ ਲਿਆ। ਉਹ ਸੇਬ ਦੀਆਂ ਪੇਟੀਆਂ ਇੱਦਾਂ ਜਿੱਦਾਂ ਪਈਆਂ ਇੱਦਾਂ ਇਹਨਾਂ ਦੇ ਹਵਾਲੇ, ਇਹਦੇ ਮੇਜਰ ਦੇ ਪਿਤਾ ਦੇ ਹਵਾਲੇ ਕਰ ਦਿੱਤੀਆਂ ਨੇ। ਤੇ ਜੇ ਮੇਜਰ ਦਾ ਬਿਆਨ ਲੈ, ਜਿਹੜੇ ਹਿਸਾਬ ਨਾਲ ਕਾਰਵਾਈ ਕਾਨੂੰਨੀ ਕਾਰਵਾਈ ਲਿਆਂਦੀ ਜਾਊ।